ਸਤਿ ਸ਼੍ਰੀ ਅਕਾਲ ਜੀ, ਮੈਂ Mr Batth Singh.
ਮੈਂ ਹਾਂ ਮੀਨੂ।
ਤੇ ਆਪਣਾ ਇਹ ਬਲੌਗ ਨਹੀਂ ਹੈਗਾ, ਬਸ ਛੋਟੀ ਜਿਹੀ ਜਾਣਕਾਰੀ ਹੈਗੀ ਵੀ ਆਪਾਂ ਜਦੋਂ ਅੰਮ੍ਰਿਤਸਰ ਆਉਂਦੇ ਆ ਨਾ, ਆਪਾਂ ਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈਗੀ ਰਹਿਣ ਦੀ। ਤਾਂ ਇੱਕ ਰੂਮ ਲਿਆ ਗਾ ਆਪਾਂ, ਠੀਕ ਹੈ, ਨੌ ਸੌ ਨੜਿਨਵੇਂ ਰੁਪਈਏ ਦਾ ਸਿਰਫ, ਤੇ ਮਤਲਬ ਕਿ ਪੰਜ ਸਟਾਰ ਹੋਟਲ ਨੂੰ ਫੇਲ ਕਰਦਾ ਹੈਗਾ। ਇੰਨੀ ਵਧੀਆ ਸਹੂਲਤ ਆ, ਤੁਹਾਨੂੰ ਰੂਮ ਦਿਖਾਉਂਦੇ ਆਗੇ, ਠੀਕ ਹੈ। ਤੇ ਤਿੰਨ ਚਾਰ ਦਿਨ ਲਈ ਬੁੱਕ ਕਰ ਸਕਦੇ ਹੋ ਆਨਲਾਈਨ ਵੀ, ਤੇ ਜੇ ਸਾਡੇ ਵਰਗੀ ਕਿਸਮਤ ਹੋਵੇ ਤਾਂ ਇੱਥੇ ਆ ਕੇ ਵੀ ਮਿਲ ਜਾਂਦਾ ਹੈਗਾ। ਤੁਹਾਨੂੰ ਪਹਿਲਾਂ ਬਾਹਰਲੀ ਲੁੱਕ ਦਿਖਾਉਂਦੇ ਆ ਵੀ ਆਹ ਆਪਣੀ Saragarhi Saran ਗਈ, ਠੀਕ ਹੈ। Saragarhi Saran ਦੀ ਲੋਕੇਸ਼ਨ ਤੁਸੀਂ ਕਿਤੋਂ ਵੀ ਪੁੱਛ ਕੇ ਆ ਸਕਦੇ ਹੋ, ਤੁਹਾਨੂੰ ਹਰ ਕੋਈ ਪਹੁੰਚਾ ਦੂਗਾ। ਤੇ ਬਾਹਰ ਰੂਮ ਲੈਣ ਤੋਂ ਬਚੋ, ਕਿਉਂਕਿ ਇੰਨੇ ਕੁ ਪੈਸਿਆਂ ਦੇ ਵਿੱਚ ਬਾਹਰ ਮਿਲਦਾ ਪਰ ਕੁਆਲਿਟੀ ਬਿਲਕੁਲ ਜ਼ੀਰੋ ਹੁੰਦੀ ਆ। ਇੱਥੇ ਤੁਹਾਨੂੰ ਖਾਣ ਪੀਣ ਦੀ ਸਹੂਲਤ, ਸਾਫ਼ ਸਫਾਈ ਅਤੇ Family ਰੂਮ ਲੈਣਾ, ਸਿੰਗਲ ਬੈੱਡ ਲੈਣਾ, ਡਬਲ ਬੈੱਡ ਲੈਣਾ, ਜਾਂ ਮਤਲਬ ਕਿ ਦੋ ਬੈੱਡ ਲੈਣਾ, ਚਾਰ ਬੈੱਡ ਲੈਣਾ, ਤੁਹਾਨੂੰ ਸਾਰਾ ਕੁਝ ਮਿਲ ਜਾਣਾ ਇੱਥੇ। ਆਹ ਵਾਲੀ ਵੈਬਸਾਈਟ ਤੇ ਆਨਲਾਈਨ ਤੁਸੀਂ ਇਸ ਨੂੰ ਬੁੱਕ ਕਰ ਸਕਦੇ ਹੋ, ਨਹੀਂ ਤੁਸੀਂ ਇੱਥੇ ਆ ਕੇ ਵੀ ਪਤਾ ਕਰ ਸਕਦੇ ਹੋ। ਜਿਹੜਾ ਆਪਣਾ ਰੂਮ ਆ, ਇਹਦੇ ਵਿੱਚ ਨਾ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਆਪਾਂ ਨੂੰ। ਵਾਲੀ ਆਪਣੇ ਰੂਮ ਦੀ ਚਾਬੀ ਹੈਗੀ, ਠੀਕ ਹੈ। ਇਹ ਸਾਰਾ ਆਟੋਮੈਟਿਕ ਲੌਕ ਹੋ ਜਾਂਦਾ ਹੈਗਾ, ਖੁੱਲ ਜਾਂਦਾ ਹੈਗਾ, ਤੇ ਆਪਾਂ ਨੂੰ ਨਾ ਐ ਵੀ ਚਾਬੀ ਲਾਉਣ ਦੀ ਲੋੜ ਨਹੀਂ ਹੈਗੀ। ਇਹ ਤੋਂ ਬਾਅਦ ਆਪ ਹੀ ਬੰਦ ਹੋ ਜਾਂਦਾ ਆ ਕੇ, ਬਸ ਇਹਦੇ ਬਾਅਦ ਲੌਕ ਹੋ ਗਿਆ। ਇਹ ਖੁੱਲੂਗਾ ਇਹ ਚਾਬੀ ਨਾਲ। ਬਸ ਹੁਣ ਲੌਕ ਖੁੱਲ ਗਿਆ, ਹੁਣ ਆਪਾਂ ਖੋਲ ਸਕਦੇ ਹਾਂ। ਚਾਬੀ ਲਾਉਣੀ ਬੰਦਾ ਭੁੱਲ ਵੀ ਜਾਂਦਾ ਹੈਗਾ ਤਾਂ ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਹਜ਼ਾਰ ਰੁਪਏ 'ਚ ਇੰਨਾ ਮਿਲਦਾ ਨਹੀਂ ਹੈਗਾ, ਠੀਕ ਹੈ। ਤਾਂ ਸਾਰਿਆਂ ਤੋਂ ਪਹਿਲਾਂ ਤਾਂ ਆਪਣੇ ਕੋਲੇ ਇੱਕ ਬਹੁਤ ਘੈਂਟ ਡਰੈਸਿੰਗ ਟੇਬਲ ਆ ਜਾਂਦਾ, ਠੀਕ ਹੈ, ਨਾਲ ਉਹਦੇ ਚੇਅਰ ਆ, ਤੇ ਇਧਰ ਰੂਮ ਚੇਅਰ ਵੀ ਪਈ ਆ, ਨਾਲ ਟੇਬਲ ਆ, ਤੇ ਬਾਹਰ ਵਿਊ ਦੇਖੋ ਤੁਸੀਂ, ਬਹੁਤ ਸੋਹਣਾ ਵਿਊ ਹੈਗਾ। ਤੇ ਆਹ ਵਾਲਾ ਆਪਣਾ ਬੈੱਡ ਆ, ਤੇ ਬੈੱਡ ਵੀ ਮਤਲਬ ਕਿ ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈਗਾ। ਹਰ ਇੱਕ ਸਹੂਲਤ ਹੈਗੀ, ਜਿਵੇਂ ਇਧਰਲੇ ਪਾਸੇ ਵੀ ਆਪਾਂ ਨੂੰ ਚਾਰਜਿੰਗ ਦਿੱਤੀ ਹੋਈ ਹੈਗੀ, ਉਧਰਲੇ ਪਾਸੇ ਵੀ। ਤੇ ਗਰਮੀਆਂ ਵਿੱਚ ਵੀ ਆਉਣਾ ਤਾਂ ਬਹੁਤ ਵੱਡਾ ਏਸੀ ਹੈਗਾ, ਠੀਕ ਹੈ। ਇੱਕ ਸ਼ੂ ਰੈਕ ਮਿਲ ਜਾਂਦਾ ਹੈਗਾ, ਆਪਦਾ ਸਮਾਨ ਸਮੂਨ ਇੱਥੇ ਰੱਖ ਸਕਦੇ ਆਂਗੇ। ਵਧੀਆ ਡਸਟਬਿਨ ਹੈਗਾ, ਤੇ ਸਾਹਮਣੇ ਇੱਕ ਅਲਮੀਰਾ ਗੀ ਬਹੁਤ ਸੋਹਣੀ, ਤੇ ਘੈਂਟ ਜਿਹਾ ਬਾਥਰੂਮ ਹੈਗਾ, ਨਾਲ ਵਾਈਪਰ ਵੂਪਰ ਦੇ ਕੇ ਗਏ ਹੈਗੇ, ਤੇ ਬਹੁਤ ਹੀ ਜ਼ਿਆਦਾ ਘੈਂਟ ਗੱਲਬਾਤ ਹੈਗੀ। ਇਧਰਲੇ ਪਾਸੇ ਅਲਮੀਰਾ ਜੀ, ਅਲਮੀਰਾ ਵੀ ਬਹੁਤ ਖੁੱਲੀ ਡੁੱਲੀ ਆ। ਤੇ ਆ ਆਪਾਂ ਨੂੰ ਨਾਲ ਕੰਬਲ ਮਿਲਿਆ, ਹੋਰ ਐਕਸਟਰਾ ਬੈੱਡ ਸ਼ੀਟ ਹੈਗੀ, ਠੀਕ ਹੈ। ਤੇ ਇੱਕ ਹੋਰ ਵੀ ਇਹਦੇ ਵਿੱਚ ਖਾਸ ਗੱਲ ਹੈ ਦੱਸਣੀ ਸੀਗੀ, ਉਹ ਨਾ ਬਾਥਰੂਮ ਦੇ ਵਿੱਚ ਕਈ ਵਾਰ ਇੱਥੇ ਨਾ ਗੀਜ਼ਰ ਨਹੀਂ ਲੱਗਿਆ ਹੋਇਆ, ਤੇ ਮੈਨੂੰ ਸਮੱਸਿਆ ਆਈ, ਮੈਂ ਕਿਹਾ ਆਪਣੇ ਵਰਗੇ ਨੂੰ ਨਹੀਂ ਪਤਾ ਹੁੰਦਾ ਨਾ। ਤਾਂ ਆਹ ਵਾਲੀ ਜਿਹੜੀ ਟੂਟੀ ਹੈਗੀ ਆਪਣੀ, ਜਿਹੜਾ ਸ਼ਾਵਰ ਆ, ਤੇ ਜੇ ਆਪਾਂ ਇਹਨੂੰ ਆਹ ਇਧਰ ਟਿੱਕ ਲੱਗੀ ਹੋਈ ਹੈ, ਜੇ ਆਪਾਂ ਇਹਨੂੰ ਨਾ ਇਧਰਲੀ ਸਾਈਡ ਘੁਮਾ ਕੇ ਨੱਪਾਂਗੇ ਤਾਂ ਗਰਮ ਪਾਣੀ ਆਊਗਾ, ਠੀਕ ਹੈ, ਇਧਰ ਨੂੰ ਠੰਡਾ ਪਾਣੀ ਆਹ ਜਗ੍ਹਾ ਤੇ, ਤੇ ਸੈਂਟਰ ਦੇ ਵਿੱਚ ਮਿਕਸ ਆਉਂਦਾ। ਤਾਂ ਬਸ ਇਹ ਮੈਂ ਕਿਹਾ ਯਾਰ ਮੈਨੂੰ ਨਹੀਂ ਪਹਿਲਾਂ ਪਤਾ ਲੱਗਿਆ ਸੀਗਾ, ਮੈਂ ਕਿਹਾ ਦੱਸ ਦਈਏ, ਕਈ ਵਾਰ ਕਿਸੇ ਨੂੰ ਨਹੀਂ ਪਤਾ ਲੱਗਦਾ। ਜੀ ਇੱਕ ਗੱਲ ਹੋਰ ਦੱਸਦਾ ਮੈਂ, ਮੈਂ ਕਿਹਾ ਨਾ ਆਹ ਥੱਲੇ ਆਪਣਾ ਇੱਕ ਰੈਸਟੋਰੈਂਟ ਹੈਗਾ ਆ, ਹਵੇਲੀ ਪੰਜਾਬੀ ਰੈਸਟੋਰੈਂਟ, ਬਹੁਤ ਘੈਂਟ ਆ। ਤੇ ਕਈ ਵਾਰ ਕੋਈ ਚੱਲਣ ਫਿਰਨ 'ਚ ਕਈ ਬਜ਼ੁਰਗਾਂ ਨੂੰ ਸਮੱਸਿਆ ਆਉਂਦੀ ਆ, ਤਾਂ ਫਿਰ ਆਪਾਂ ਇੱਥੋਂ ਆਰਡਰ ਕਰ ਸਕਦੇ ਹਾਂ। ਭਾਈ ਸਾਹਿਬ ਚੱਲੀਏ ਜੀ?
ਚਲੋ ਜੀ।
ਚਲੋ ਜੀ।
ਆਜੋ ਤੁਹਾਨੂੰ ਰੈਸਟੋਰੈਂਟ 'ਚ ਲੈ ਕੇ ਚੱਲਦੇ ਹਾਂ। ਇਹ Saragarhi Saran ਦੇ ਅੰਦਰ ਹੀ ਇੱਕ ਰੈਸਟੋਰੈਂਟ ਬਣਿਆ ਹੋਇਆ ਹੈਗਾ, ਬਹੁਤ ਵਧੀਆ। ਜੇ ਆਪਾਂ ਬਾਹਰੋਂ ਚਾਹ ਪੀਂਦੇ ਹਾਂ ਨਾ, ਇੱਕ ਤਾਂ ਕੁਆਂਟਿਟੀ ਥੋੜ੍ਹੀ ਦਿੰਦੇ ਆ ਤੇ ਕੁਆਲਿਟੀ ਜਮਾਂ ਬੇਕਾਰ ਆ, ਉਹ ਵੀ ਪੰਦਰਾਂ ਵੀਹ ਰੁਪਈਏ ਲੈ ਲੈਂਦੇ ਆ, ਕੋਈ ਚਾਲੀ ਲੈ ਲੈਂਦੇ ਆ। ਤਾਂ ਇਹ ਰੈਸਟੋਰੈਂਟ ਦੇ ਅੰਦਰ ਨਾ ਇੱਕ ਸੱਠ ਰੁਪਈਆਂ ਦੀ ਮਿਲਕ ਟੀ ਮਿਲਦੀ ਆ, ਇੱਕ ਨੰਬਰ, ਘਰ ਵਰਗਾ ਸਵਾਦ ਹੁੰਦਾ, ਦਿਮਾਗ ਖੁੱਲ੍ਹ ਜਾਂਦਾ ਪੀ ਕੇ। ਤੁਸੀਂ ਹਰ ਰੋਜ਼ ਸਵੇਰੇ ਇੱਥੋਂ ਪੀ ਕੇ ਜਾ ਸਕਦੇ ਹੋਗੇ। ਹੋਰ ਵੀ ਇਹਨਾਂ ਕੋਲੇ ਬਹੁਤ ਸਾਰੀਆਂ ਚੀਜ਼ਾਂ ਖਾਣ ਪੀਣ ਦੀਆਂ ਬਹੁਤ ਚੰਗੀਆਂ ਚੰਗੀਆਂ। ਤੁਸੀਂ ਆਰਾਮਦਾਰੀ ਨਾਲ ਆਪਦੇ ਰੂਮ ਦੇ ਵਿੱਚ ਵੀ ਔਡਰ ਕਰ ਸਕਦੇ ਹੋ ਤੇ ਇੱਥੇ ਬਹਿ ਕੇ ਵੀ ਖਾ ਪੀ ਸਕਦੇ ਹੋ, ਜਾਂ ਫਿਰ ਸਰਾਂ ਦੇ ਨਾਲ ਹੀ ਇੱਕ ਰੰਗ ਪੰਜਾਬ ਦੇ ਬਹੁਤ ਵਧੀਆ ਥਾਂ ਬਣੀ ਹੋਈ ਆ, ਉੱਥੇ ਵੀ ਖਾਣ ਪੀਣ ਦਾ ਬਹੁਤ ਵਧੀਆ ਮਿਲਦਾ ਹੈਗਾ ਆਪਾਂ ਨੂੰ।